ਤੁਸੀਂ ਦੱਸ ਰਹੇ ਸੀ ਕਿ ਫਿਲਮਾਂ ਦੇ ਬਹੁਤ ਸਾਰੇ ਅਦਾਕਾਰਾਂ ਨਾਲ, ਗਾਇਕਾਂ ਨਾਲ ਵੀ ਬੜੇ ਰਹੇ ਹੋ ਤੁਸੀਂ।
ਅਰੇ ਬਾਬੂ ਜੀ, ਅਸੀਂ ਬੰਬੇ, ਗੋਆ ਸਭ ਗਾਇਆ ਹੋਇਆ।
ਹਾਂ, ਕਿਹੜੇ ਕਿਹੜੇ ਐਕਟਰ ਨਾਲ ਰਹੇ?
ਸਾਰੇ। ਫਿਰੋਜ਼ ਖਾਨ, ਤੁਹਾਡਾ Sunil Dutt ਮੇਰੇ ਤਾਂ ਪਹਿਲੇ ਦਿਨ ਮਿਲਿਆ, ਦੂਜੇ ਦਿਨ ਡੈਡ ਹੋ ਗਿਆ ਕਾਨਪੁਰ। ਸਭ ਜਾਣਦੇ ਨੇ, ਕਿਹੜਾ ਫਿਲਮ ਐਕਟਰ ਨਹੀਂ, Amitabh Bachchan ਜਾਣਦਾ ਉਹਨੂੰ।
Amitabh Bachchan ਵੀ ਮਿਲੇ?
ਅਰੇ ਕਿਆ ਯਾਰ, ਬੁੱਢਾ ਹੋ ਗਿਆ।
ਮਿਲੇ ਵੀ ਕਦੇ?
ਇਹ ਲੋਕ ਕਹਿ ਰਹੇ ਮਿਲੇ ਨਹੀਂ।
ਹਾਂ
ਬੰਬੇ ਸਭ ਤੋਂ ਕਾਰਨਰ ਵਾਲੀ ਕੋਠੀ ਉਸੇ ਦੀ ਹੈ। ਉਸ ਤਰਫ ਜਾਓਗੇ ਤੇ ਹੇਮਾ ਮਾਲਿਨੀ ਤੇ ਧਰਮਿੰਦਰ ਦੀ ਕੋਠੀ ਹੈ।
ਹਾਂ, ਸਾਰੇ ਐਡਰੈਸ ਪਤਾ ਤੁਹਾਨੂੰ, ਕਿਹਦੀ ਕਿਹਦੀ ਕੋਠੀ ਕਿੱਥੇ ਆ, ਕਿਹਦੀ ਕਿੱਥੇ ਆ।
ਲੇਕਿਨ ਉਹ ਧਰਮਿੰਦਰ, ਸਾਰੇ ਯਾਰ ਤਾਂ ਮੈਂ ਘੁੰਮਿਆ ਗੋਆ, ਮੈਂ ਗਿਆ ਪੰਜ ਵਾਰੀ। ਮੈਨੂੰ ਤੇ ਇੱਕੋ ਹੀਰੋ ਟੌਪ ਦਾ ਲੱਗਦਾ ਸੀ, ਵਿਨੋਦ ਖੰਨਾ।
ਹਾਂ, ਵਿਨੋਦ ਖੰਨਾ। ਕਿਹੜੀ ਫਿਲਮ ਵਧੀਆ ਲੱਗਦੀ ਸੀ ਉਹਦੀ?
ਬਾਬੂ ਜੀ, ਰੁਕ ਜਾਣਾ ਨਹੀਂ ਕਭੀ ਹਾਰ ਕੇ ਹੈ।
ਹਾਂ,
ਚਾਚੀ, ਕੋਈ ਪਿਕਚਰ ਦਿਓਗੇ, ਤੁਹਾਡੀ ਅੱਖਾਂ ਚੋਂ ਹੰਝੂ ਆ ਜਾਣਗੇ।
ਉਹ ਵਾਲੀ ਪਿਕਚਰ
ਹਾਂ,
ਕਟੀ ਪਤੰਗ ਦੇਖੀ ਹੈ?
ਅਰੇ ਕੱਟੀ ਪਤਾ ਨਹੀਂ ਕਿਆ ਯਾਰ, ਰਾਜੇਸ਼ ਖੰਨਾ ਦੀ ਪਿਕਚਰ ਦੀ ਕਿਆ ਯਾਰ,
ਹੈ ਖੂਬਸੂਰਤ ਪਿਕਚਰ ਸੀ।
ਬੜੇ ਖੂਬਸੂਰਤ ਗਾਣੇ ਸੀ ਯਾਰ।
ਹੈਂ,
ਹਾਂ, ਹੁਣ ਤਾਂ ਗੁਰਦਾਸ ਮਾਨ ਦੇਖ ਲਓ, ਇਹ ਵੀ ਵਿਚਾਰਾ ਬੁੱਢਾ ਹੋ ਗਿਆ ਹੁਣ। ਐਸਾ ਮੈਂ ਮੇਰੇ ਖਿਆਲ ਨਾਲ ਗੁਰਦਾਸ ਮਾਨ ਦੀ 67 ਸਾਲ ਦੀ ਉਮਰ ਹੋ ਗਈ।
ਹਾਂ, ਹੋਊਗੀ।
ਕਿੰਨੇ ਗਾਇਕ ਗਾਣੇ ਗਾਏ, ਹੁਣ ਆਰਾਮ ਕਰਦਾ।
ਕਦੇ ਉਹਨਾਂ ਨੇ ਨਹੀਂ, ਮੁੰਡੇ ਨੇ ਨਹੀਂ ਕਿਹਾ ਕਿ ਬਾਪੂ ਕੰਮ ਛੱਡ ਦੇ ਯਾਰ, ਧੂਫ ਵਾਲਾ ਨਹੀਂ ਵੇਚਣਾ?
ਮੈਂ ਉਸ ਮੁੰਡੇ ਨਾਲ ਮਿਲੇ ਹੋਏ ਅੱਜ ਮੈਂ ਸਮਝ ਲਓ 84 ਬਾਅਦ ਮੈਂ ਨਹੀਂ ਮਿਲਿਆ। ਤੇ ਸਾਡੇ ਕੋਲ ਕਿਹੜੇ ਪੈਸੇ ਦੀ ਕਮੀ? ਅਸੀਂ ਮਿਲ ਲੈਂਦੇ ਹਾਂ, ਬਸ ਪੈਸੇ ਤਾਂ ਮੈਂ ਨਹੀਂ ਲੈਂਦਾ ਉਹਦੇ।
ਹਾਂ, ਤੁਸੀਂ ਨਹੀਂ ਕਦੇ ਸੋਚਿਆ ਵੀ ਬਾਹਰ ਚਲੇ ਜਾਈਏ?
ਸੈਂਟਰ। ਹਾਂਜੀ
ਕਦੇ ਮਨ ਚ ਆਇਆ ਕੈਨੇਡਾ, ਅਮਰੀਕਾ ਘੁੰਮੇ ਵੀ?
ਚਾਚਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, 100 ਦੀ ਆਫਟਰ ਗੱਲ ਉੱਥੇ ਹੀ ਜਾ ਗਿਰੇਗੀ।
ਹਾਂ।
ਕੋਈ ਅਮੀਰ ਹੋਏ ਚਾਹੇ ਗਰੀਬ ਹੋਏ, ਇਸ ਸਮੇਂ ਪੈਸਾ ਪਰੇਸ਼ਾਨ ਕਰ ਰਿਹਾ।
ਹੂੰ
ਦੁਨੀਆ ਦੀ ਹਰ ਚੀਜ਼ ਤੁਹਾਨੂੰ ਅਵੇਲੇਬਲ ਹੋ ਜਾਏਗੀ ਐਟ ਅ ਟਾਈਮ, ਲੇਕਿਨ ਉਹਨੂੰ ਕੈਸ਼ ਕੌਣ ਕਰਾਏਗਾ? ਪੈਸਾ। ਫਿਰ ਉੱਥੇ ਹੀ ਆ ਜਾਂਦੀ ਕਹਾਣੀ।
ਹੂੰ
ਲੋਕ ਕਾਹੇ ਐਸੇ ਦੁਕਾਨਾਂ ਖੋਲਦੇ ਨੇ ਸਵੇਰ ਤੋਂ ਸ਼ਾਮ ਤੱਕ?
ਹੂੰ
ਜਿਹਦੇ ਕੋਲ ਧਨ ਹੈ ਉਹ ਵੀ ਰੋ ਰਿਹਾ, ਜਿਹਦੇ ਕੋਲ ਨਹੀਂ ਹੈ ਉਹ ਵੀ ਰੋ ਰਿਹਾ।
ਦਿਲਦਾਰ ਬੰਦੇ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਅੱਜ ਸਾਡੇ ਸਟੂਡੀਓ ਦੇ ਵਿੱਚ ਕਹਿੰਦੇ ਨੇ ਕਿ ਦਿਲਦਾਰ ਬੰਦੇ, ਹਰ ਕੰਮ ਕਰਨ ਵਾਲਾ, ਮਿਹਨਤ ਕਰਨ ਵਾਲਾ ਬੰਦਾ ਦਿਲਦਾਰ ਹੀ ਹੁੰਦਾ ਹੈਗਾ। ਮਿਹਨਤ ਕਰਨੀ ਚਾਹੀਦੀ ਹੈ। ਬਾਬੇ ਨਾਨਕ ਨੇ ਵੀ ਕਿਹਾ ਕਿ ਕਿਰਤ ਕਰੋ। ਹਮੇਸ਼ਾ ਸਾਡੇ ਇਸ ਆਫਿਸ ਦੇ ਵਿੱਚ ਧੂਫ ਲੈ ਕੇ ਆਉਂਦੇ ਨੇ ਅੰਕਲ ਜੀ। ਅੱਜ ਆਏ ਤੇ ਗੱਲਬਾਤ ਬੜੀ, ਮਤਲਬ ਐਨਰਜੀ ਬੜੀ ਉਹਨਾਂ ਦੇ ਅੰਦਰ ਕਿ ਧੂਫ ਨੂੰ ਕਿਵੇਂ ਵੇਚਦੇ ਨੇ, ਜ਼ਿੰਦਗੀ ਦੇ ਬੜੇ ਕਿੱਸੇ ਨੇ, ਅੱਜ ਗੱਲਬਾਤ ਕਰਾਂਗੇ। ਸੇਠੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੂਰਾ ਨਾਂ ਦੱਸ ਦਿਓ ਪਹਿਲਾਂ ਤੁਹਾਡਾ ਕੀ ਹੈ, ਰਹਿਣ ਵਾਲੇ ਕਿੱਥੋਂ ਦੇ ਹੋ?
ਹਰਮਿੰਦਰ ਸਿੰਘ ਸੇਠੀ। ਅਸੀਂ ਕਾਨਪੁਰ ਯੂਪੀ, ਪਤਾ ਤੇ ਹੈ ਤੁਹਾਨੂੰ।
ਕਾਨਪੁਰ ਦਾ ਹੈ।
ਹਾਂ, ਕਾਨਪੁਰ ਯੂਪੀ।
ਕੀ ਕੀ ਤੁਸੀਂ ਕਹਿੰਦੇ ਹੋ ਕਿ ਦੰਗਾ ਪੀੜਤ ਵੀ ਰਹੇ ਹੋ ਤੁਸੀਂ?
ਦੰਗਾ ਪੀੜਿਤ ਸੀ ਸਰ। ਉੱਥੇ ਸਾਡਾ ਰੋਲ ਫੈਕਟਰੀ ਵਿੱਚ ਤਕਰੀਬਨ 20-25 ਕਰੋੜ ਦਾ ਨੁਕਸਾਨ ਹੋ ਗਿਆ ਸੀ। ਇਹ ਤੁਹਾਡਾ ਸਾਡਾ ਕੰਮ ਸੀ ਸਪੇਅਰ ਪਾਰਟਸ ਦਾ।
ਸਪੇਅਰ ਪਾਰਟ ਕੀ ਕਾਹਦਾ ਬਣਾਉਂਦੇ ਸੀਗੇ?
ਇਹ ਹੈਡ ਹੋ ਗਈ, ਕ੍ਰੈਂਕ ਹੋ ਗਈ ਮਰਸੀਡੀਜ਼ ਦੇ।
ਮਰਸਡੀ ਦੇ।
25 ਸਾਲ ਦੁਕਾਨ ਕੀਤੀ ਬੇਰਾ ਰੋਡ ਮਾਮੇ ਦੇ ਸਾਹਮਣੇ, ਕਾਨਪੁਰ ਇੰਜਨ ਔਰ ਸੈਂਟਰ।
ਹਾਂ
ਡੈਡੀ ਪੂਰਾ ਹੋ ਗਿਆ, ਹੁਣ ਅਸੀਂ ਆਪਣਾ ਨਿੱਜੀ ਕੰਮ ਸਟਾਰਟ ਕਰ ਰਹੇ।
ਹੁਣ ਕੀ ਕੰਮ ਕਰਦੇ ਹੋ?
ਅਗਰਬੱਤੀ ਧੂਪ ਦਾ ਕਰ ਰਹੇ ਹਾਂ, ਥੋੜੀ ਬਹੁਤ ਦਾਲ।
ਨਹੀਂ, ਫਿਰ ਇੱਕਦਮ ਹੀ ਸਪੇਅਰ ਪਾਰਟ ਅਲੱਗ ਕੰਮ ਹੈ।
ਮੇਰੀ ਗੱਲ ਨਹੀਂ ਸਮਝੇ ਤੁਸੀਂ। ਹੁਣ ਡੈਡੀ ਚਲਾ ਗਿਆ ਸਾਡਾ ਤੇ 30 ਸਾਲ ਦੁਕਾਨ ਕੀਤੀ ਬੇਰਾ ਰੋਡ, ਮਾਮੇ ਦੇ ਸਾਹਮਣੇ ਦੁਕਾਨ ਸੀ ਸਾਡੀ। ਤੇ ਡੈਡੀ ਚਲੇ ਗਿਆ ਤੇ ਉਹਦੀ ਬੜੇ ਮੋਟੇ ਪੈਸੇ ਲੱਗਦੇ ਨਾ। ਤੇ ਇੱਥੇ ਕੀ ਆਪਾਂ ਥੋੜਾ ਬਹੁਤ ਲਿੱਤਾ ਆਪਣਾ ਦਾਲ ਰੋਟੀ, 100, 200, 300 ਜੋ ਬਣਿਆ।
ਇੰਨੇ ਨਾਲ ਗੁਜ਼ਾਰਾ ਹੋ ਜਾਂਦਾ?
ਹੋ ਜਾਂਦਾ ਬਾਬੂ ਜੀ।
ਕਿੱਥੇ ਮਰਸਡੀ ਦਾ ਮਤਲਬ ਤੁਸੀਂ ਬਣਾਉਂਦੇ ਸੀਗੇ।
ਛੋੜ ਦਿੱਤੇ ਬਾਬੂ ਜੀ, ਉਹ ਡੈਡੀ ਸੀ ਜੋ ਇੰਨੀ ਐਸਾ।
ਨਹੀਂ, ਤੁਸੀਂ ਅੱਗੇ ਮਤਲਬ ਸਾਂਭ ਨਹੀਂ ਸਕੇ ਉਹ ਦੁਕਾਨ ਜਾਂ ਜਿਹੜਾ ਵੀ ਸੀ?
ਉਹਦੀ ਇੱਕ ਉਸ ਬੰਦੇ ਦੀ ਖਾਸੀਅਤ ਸੀ, ਉਹ ਕਿਸੇ ਨੂੰ ਪੈਸਾ ਨਹੀਂ ਦੇ ਕੇ ਗਿਆ। ਉਹ ਗਰੀਬਾਂ ਨੂੰ ਵੰਡ ਗਿਆ।
ਜਿਹੜਾ ਪੈਸਾ ਸੀਗਾ?
ਹਾਂ।
ਤੁਹਾਡੇ ਪਿਤਾ ਜੀ?
ਸਾਨੂੰ ਨਹੀਂ ਦੇ, ਉਹ ਬੜਾ ਅਸੂਲ ਵਾਲਾ ਬੰਦਾ ਸੀ। ਉਹ ਕਹਿੰਦਾ ਮੈਂ ਗਰੀਬਾਂ ਨੂੰ ਵੰਡ ਦਾਂਗਾ, ਲੇਕਿਨ ਤੁਹਾਨੂੰ ਕਿਸੇ ਚਾਰ ਭੈਣ, ਚਾਰ ਭਰਾ, ਦੋ ਭੈਣਾਂ।
ਕਿੰਨੇ ਭੈਣ ਭਾਈ ਹੋ ਤੁਸੀਂ?
ਵਿੱਚੋਂ ਦੋ ਭਰਾ ਜਾ ਚੁੱਕੇ। ਇੱਕ ਤਾਂ ਮੇਰੀ ਸ਼ਕਲ ਦਾ ਤੁਸੀਂ ਜਾਣਦੇ ਵੀ ਹੋ।
ਨਹੀਂ, ਮੈਂ ਮਿਲਿਆ ਨਹੀਂਗਾ।
ਤੇ ਇੱਕ ਭੈਣ ਹੈਗੀ 96 ਸਾਲ, ਡਾਕਟਰ ਹੈ ਕਾਨਪੁਰ।
ਕਾਨਪੁਰ।
ਜੀਜਾ ਜੀ 108 ਸਾਲ।
ਅੱਛਾ, ਜਦੋਂ ਦੰਗੇ ਹੋਏ ਉਦੋਂ ਤੁਸੀਂ ਕਿੰਨੇ ਸਾਲ ਦੇ ਸੀਗੇ? ਕੀ ਉਮਰ?
ਮੇਰੀ ਇਸ ਸਮੇਂ ਉਮਰ 66 ਹੈ।
ਉਸ ਸਮੇਂ?
ਤੇ ਉਸ ਸਮੇਂ ਤੁਸੀਂ ਘਟਾ ਲਓ ਹੁਣ 84, 85, 80, 80, 83, 84।
ਤੁਹਾਨੂੰ ਲੱਗਦਾ ਵੀ ਉਹ ਜਿਹੜਾ ਕੋਈ ਵਾਪਰਿਆ ਨਹੀਂ ਹੋਣਾ ਚਾਹੀਦਾ ਸੀ?
ਉਹ ਚਲੋ ਹੁਣ ਜੋ ਇਹ ਤੇ ਰੱਬ ਦੀ ਕਿਰਪਾ ਜੋ ਹੋ ਗਿਆ, ਚਲੋ ਛੋੜੋ ਹੁਣ।
ਫਿਰ ਉਸ ਤੋਂ ਬਾਅਦ ਹਾਲਾਤ ਬਦਲੇ, ਇੱਕਦਮ ਪੰਜਾਬ ਕਿਵੇਂ ਆ ਗਏ?
ਬਾਬੂ ਜੀ, ਖੁਸ਼ੀ ਮੈਨੂੰ ਬੜੀ ਹੁੰਦੀ ਨੇ ਜੋ ਅਸੀਂ ਇੰਨੀ ਉਮਰ ਟੌਪ ਕਰਕੇ ਲੈ ਗਏ। ਤੇ ਨਾਲ ਕਿਆ ਲਾਏ ਥੇ ਜੋ ਲੈ ਕੇ ਜਾਣਾ। ਅਦਰਵਾਈਜ਼ ਸੋਚੋ ਕਿੰਨਾ ਉੱਚਾ ਕੰਮ ਹੈ।
ਜੀ।
ਨਾਲ कुछ लाए नहीं थे, या आपको कोई हक नहीं ऊपर ले जाने का। कोई लाए नहीं तो क्या ले जाने का?
ਕੁਛ ਲੈ ਕੇ ਤਾਂ ਆਏ ਨਹੀਂ।
तो समय से पहले और भाग से अधिक कुछ नहीं मिलने वाला, जितना मर्जी आप जोर लगा लो। अगर आपको कहीं कोई चीज मिलनी है, पाएगी, तो आपको आप ही को मिलेगी, वो किसी को नहीं मिलेगी।
ਨਹੀਂ, ਪਰ ਇੱਕ ਵਾਰੀ ਜਦੋਂ ਆਪਾਂ ਮੰਨ ਲਾ ਇੱਕ ਜਗ੍ਹਾ ਤੇ ਬੈਠੇ ਆ, ਇੱਕਦਮ ਛੱਡ ਕੇ ਫਿਰ ਦੂਸਰੀ ਜਗ੍ਹਾ ਤੇ ਸੈੱਟ ਹੋਣ ਲਈ ਤਾਂ ਸਮਾਂ ਲੱਗਦਾ।
ਮੇਰੀ ਗੱਲ ਹੀ ਨਹੀਂ ਸਮਝੇ। ਇਹ ਪੰਜਾਬ ਦੇ ਜਿੰਨੇ ਲਿਬੜੇ ਸੀ, ਪਟਿਆਲਾ ਬੱਸ, ਇਹ ਤੁਹਾਡਾ ਕਿਰਪਾਲ ਸਿੰਘ ਲਿਬੜਾ ਗੁੱਡੂ ਬਾਬੂ ਸਰਹੰਦ, ਤੇ ਤੁਹਾਡਾ ਕੇਸਰ ਸਿੰਘ ਲਿਬੜਾ ਪੀਲੀ ਕੋਠੀ ਲੁਧਿਆਣੇ।
ਜੀ।
ਮੈਂ ਖੁਦ ਗਿਆ ਸੀ।
ਜੀ।
ਕਹਿੰਦਾ ਕੱਲ ਤੋਂ ਪਾਪੇ ਕੋਲ ਮਾਲ ਲੈ ਕੇ, ਅੱਠ ਅੱਠ ਗੱਡੀਆਂ ਦਾ ਮਾਲ, 10-10 ਗੱਡੀਆਂ ਐ ਕੈਸ਼ ਲੈ ਕੇ ਆਂਦਾ ਸੀ। ਉਹ ਦੀਦਾਰ ਬੋਰਡਿੰਗ ਤੇ ਬੋਰਡਿੰਗ ਕਰਾਈ, ਉੱਥੇ ਇੰਜਨ ਕਰਾਈ, ਅੱਠ ਇੰਜਨ ਐਟ ਏ ਟਾਈਮ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਉਹਦੇ ਕੋਲ ਹੈ ਇਸ ਸਮੇਂ 1000 ਟਰੱਕ ਹੈ ਇਸ ਸਮੇਂ।
ਇਸ ਸਮੇਂ।
ਉਹ ਤੇ ਕੇਸਰ ਸਿੰਘ ਚਲਾ ਗਿਆ।
ਤੁਸੀਂ ਦੱਸ ਰਹੇ ਸੀ ਕਿ ਫਿਲਮਾਂ ਦੇ ਬਹੁਤ ਸਾਰੇ ਅਦਾਕਾਰਾਂ ਨਾਲ, ਗਾਇਕਾਂ ਨਾਲ ਵੀ ਬੜੇ ਰਹੇ।
ਬਾਬੂ ਜੀ, ਅਸੀਂ ਬੰਬੇ, ਗੋਆ ਸਭ ਗਾਇਆ ਹੋਇਆ, ਲੇਕਿਨ ਅੱਜ ਪੈਸੇ ਸਾਰੇ।
ਕਿਹੜੇ ਕਿਹੜੇ ਐਕਟਰ ਨਾਲ ਰਹੇ?
ਫਿਰੋਜ਼ ਖਾਨ, ਤੁਹਾਡਾ Sunil Dutt ਮੇਰੇ ਤਾਂ ਪਹਿਲੇ ਦਿਨ ਮਿਲਿਆ, ਦੂਜੇ ਦਿਨ ਡੈਡ ਹੋ ਗਿਆ ਕਾਨਪੁਰ। ਪੱਪੂ ਤਿਵਾਰੀ ਨੇ ਬੁਲਾਇਆ ਸੀ ਉਹਨੂੰ, ਨਵਾਂ ਉਦਘਾਟਨ ਕੀਤਾ ਸੀ ਮੋਤੀ ਝੀਲ।
ਹਾਂ।
ਪਹਿਲੇ ਦਿਨ Sunil Dutt ਮਿਲਿਆ, ਦੂਜੇ ਦਿਨ ਡੈਡ ਹੋ ਗਿਆ। ਲਾਸਟ ਮੁਲਾਕਾਤ ਮੇਰੇ ਨਾਲ।
ਫਿਰੋਜ਼ ਖਾਨ ਵੀ?
ਫਿਰੋਜ਼ ਖਾਨ, ਫਿਰੋਜ਼ ਖਾਨ ਸਨ ਹੌਲੀਡੇ ਇਨ ਹੋਟਲ ਤੁਹਾਡਾ ਜੂਹੂ ਵਿਲੇ ਪਾਰਲੇ ਚੌਪਾਟੀ।
ਹਾਂ।
ਖੁੱਲੇ ਆਮ ਅਸੀਂ ਉੱਤੇ ਮਿਲਦੇ ਰਹਿੰਦੇ। ਉਹਦੀ ਕੁੜੀ ਜਾਇਦਾ, ਫਿਰੋਜ਼ ਖਾਨ ਦੀ।
ਹਾਂ, ਹਾਂ।
ਉਹ ਮੈਂ ਸੁਣ ਲਿੱਤਾ ਸੀ, ਗੁੱਲੂ ਆ ਰਿਹਾ ਹੈ।
ਸਭ ਜਾਣਦੇ ਨੇ, ਕਿਹੜਾ ਫਿਲਮ ਐਕਟਰ ਨਹੀਂ, Amitabh Bachchan ਜਾਣਦਾ ਉਹਨੂੰ।
Amitabh Bachchan ਨੂੰ?
ਅਰੇ ਕਿਆ ਯਾਰ, ਬੁੱਢਾ ਹੋ ਗਿਆ।
ਮਿਲੇ ਵੀ ਕਦੇ?
ਇਹ ਲੋਕ ਕਹਿ ਰਹੇ ਮਿਲੇ ਨਹੀਂ। ਬੰਬੇ ਸਭ ਤੋਂ ਕਾਰਨਰ ਵਾਲੀ ਕੋਠੀ ਉਸੇ ਦੀ ਹੈ। ਉਸ ਤਰਫ ਜਾਓਗੇ ਤੇ ਹੇਮਾ ਮਾਲਿਨੀ ਤੇ ਧਰਮਿੰਦਰ ਦੀ ਕੋਠੀ ਹੈ। ਲੇਕਿਨ ਉਹ
ਸਾਰੇ ਐਡਰੈਸ ਪਤਾ ਤੁਹਾਨੂੰ, ਕਿਹਦੀ ਕੋਠੀ ਕਿੱਥੇ ਹੈ, ਕਿਹਦੀ ਕਿੱਥੇ ਹੈ?
ਮੈਂ ਘੁੰਮਿਆ, ਗੋਆ ਮੈਂ ਗਿਆ ਪੰਜ ਵਾਰੀ। ਤੁਸੀਂ ਗੋਆ ਗਏ ਹੋ?
ਨਾ, ਮੈਂ ਨਹੀਂ ਗਿਆ।
ਤੇ ਕਿਹੜਾ ਵੀ ਬੀਚਸ ਪੁੱਛ ਲਓ, ਮੈਂ ਹੁਣੇ ਦੱਸ ਦੇਣਾ ਤੁਹਾਨੂੰ। ਅੰਜੁਨਾ, ਕਾਲੀਕੁੰਜ, ਵਾਸਕੋ ਡੀ ਗਾਮਾ, ਦਮਨ ਦੀਵ, ਮਾਪਸਾ। ਸਭ ਤੋਂ ਵਧੀਆ ਹੈ।
ਫੈਮਿਲੀ, ਤੁਹਾਡੀ ਫੈਮਿਲੀ ਕਿੰਨੀ ਹੈ?
ਅਸੀਂ ਸੇਠੀ ਹਾਂ, ਤੁਹਾਡੀ
ਨਹੀਂ, ਨਹੀਂ, ਤੁਹਾਡੀ ਮੈਰਿਜ ਹੋਈ ਹੈ?
ਮੇਰੀ ਜਨਾਨੀ ਬੜੂ ਸਾਹਿਬ ਹੈ। ਸਟੋਰ ਕੀਪਰ ਹੈ। ਉਹ ਬੱਚਿਆਂ ਦਾ ਜਿਹੜਾ ਰਾਸ਼ਨ ਵਾਸ਼ਨ ਸਵੇਰੇ ਕੱਢਿਆ ਜਾਂਦਾ ਹੈ। 12 ਲੱਖ ਰੁਪਏ ਤਨਖਾਹ।
ਬੱਚੇ ਤੁਹਾਡੇ?
ਇੱਕ ਮੁੰਡਾ ਇੰਗਲੈਂਡ ਗਿਆ ਹੋਇਆ।
ਉਹ ਇੰਗਲੈਂਡ ਹੈ। ਕਦੇ ਉਹਨਾਂ ਨੇ ਨਹੀਂ, ਮੁੰਡੇ ਨੇ ਨਹੀਂ ਕਿਹਾ ਕਿ ਬਾਪੂ ਕੰਮ ਛੱਡ ਦੇ ਯਾਰ, ਧੂਫ ਵਾਲਾ ਨਹੀਂ?
ਮੈਂ ਉਸ ਮੁੰਡੇ ਨਾਲ ਮਿਲੇ ਹੋਏ ਅੱਜ ਮੈਂ ਸਮਝ ਲਓ 84 ਬਾਅਦ ਮੈਂ ਨਹੀਂ ਮਿਲਿਆ ਹੋਇਆ। ਉਹਨੇ ਮਾਂ ਨੇ ਉਹਦੀ ਕਿਹਾ ਬੜੇ ਸਟ੍ਰਿਕਟ ਰੂਲ ਦੀ ਹੋ ਗਈ, ਉਹ ਪਹਿਲੇ ਗਿਆਨੀ ਕਰ ਲਿੱਤੀ ਸੀ ਨਾ ਉੱਤੇ, ਅੰਮ੍ਰਿਤ ਛਕ ਲਿੱਤਾ ਉਹਨੇ। ਅਸੀਂ ਆਲਰਾਊਂਡਰ ਨਾਲ ਤੁਹਾਡੇ ਜਿਵੇਂ ਖਾਣੇ ਪੀਣੇ ਅੱਜ ਕੱਲ੍ਹ। ਤੇ ਸਾਡੇ ਕੋਲ ਕਿਹੜੇ ਪੈਸੇ ਦੀ ਕਮੀ? ਅਸੀਂ ਮਿਲ ਲਾਉਂਦੇ ਹਾਂ, ਬਸ ਪੈਸੇ ਤਾਂ ਮੈਂ ਨਹੀਂ ਲੈਂਦਾ ਉਹਦੇ ਕੋਲ। ਸਾਨੂੰ ਭਤੀਜੇ ਹੀ ਹੈ ਨਾ।
ਜਿਵੇਂ ਕਿਰਤ ਦੀ ਆਪਾਂ ਗੱਲ ਕਰਦੇ ਹਾਂ, ਬਾਬਾ ਨਾਨਕ ਕਹਿ ਗਏ ਨੇ ਕਿਰਤ ਕਰੋ।
ਬਾਪੂ ਜੀ, ਬਾਬਾ ਨਾਨਕ ਜੀ ਆਪਣੇ ਨੂੰ ਨਹੀਂ ਸਮਝ ਪਾਇਆ, ਉਹਦਾ ਪਿਓ ਜਿਹੜਾ ਸੀ ਕਾਲੂ, ਉਹ ਬੇਬੇ ਨਾਨਕੀ, ਮਾਤਾ ਨਾਨਕੀ, ਉਹ ਕਹਿੰਦੇ ਨੇ ਇਹ ਤੇ ਪਤਾ ਨਹੀਂ ਕਿੰਨੇ ਅਵਤਾਰ ਨੇ ਜਨਮ ਲੈ ਲਿੱਤਾ।
ਕਿਰਤ ਕਰਨੀ ਬਹੁਤ
ਤੇ ਲੜਦਾ ਸੀ ਮਾਂ ਪਿਓ ਨਾਲ ਬਾਬਾ ਨਾਨਕ। ਤੇ ਉਹਨੇ ਪਿਓ ਨੇ ਉਹਨੂੰ 20 ਰੁਪਏ ਦਾ ਨੋਟ ਦਿੱਤਾ ਕਿ ਜਾ ਯਾਰ, ਬਾਲਾ ਮਰਦਾਨਾ, ਦੋ ਉਹਦੇ ਸਹਿਪਾਠੀ ਸੀ। ਜਿਹੜਾ ਮਰਦਾਨਾ ਸੀ ਨਾ, ਉਹ ਹਸਮੁਖ ਸੀ। ਤੇ ਜਿਹੜਾ ਬਾਲਾ ਸੀ, ਉਹ ਗੁਰੂ ਨਾਨਕ ਦੇਵ ਦਾ ਕਹਿਣਾ ਮੰਨਦਾ ਸੀ। ਅੱਛਾ, ਹੋਇਆ ਕੀ, ਆਫਟਰ ਆਲ ਸ਼ਾਮੀਂ ਜਦੋਂ ਉਹਨੇ ਪਿਓ ਨੇ ਹਿਸਾਬ ਮੰਗਿਆ, ਤੇ ਇੱਕ ਹੱਥ ਤੋਂ ਦੁੱਧ ਨਿਕਲ ਲਿਆ, ਇੱਕ ਹੱਥ ਤੋਂ ਖੂਨ ਨਿਕਲ ਲਿਆ। ਸਾਧੂਆਂ ਦਾ ਟੋਲਾ ਚਲਾ ਜਾ ਰਿਹਾ। ਭੁੱਖੇ ਨੂੰ ਰੋਟੀ ਖਵਾਤੀ ਉਹਨੇ। ਅੱਛਾ, 22 ਰੁਪਏ ਨਿਕਲੇ। ਕਹਿੰਦਾ, ਇਹ ਕਿਆ ਚੀਜ਼ ਹੈ, ਅਵਤਾਰ ਹੈ, ਕਿਆ ਹੈ? ਉਹਦਾ ਵੀ 2 ਰੁਪਏ ਉੱਤੇ ਤੇ ਉਹਨੇ ਹੁਣ ਨਾਲ ਤਾਂ ਤੋਂ ਲੰਗਰ ਦੀ ਪਰੰਪਰਾ ਮਾਤਾ ਰਾਣੀ ਦੀ, ਤੁਹਾਡੇ ਗੁਲਸ਼ਨ ਕੁਮਾਰ ਟੀ ਸਰਵਿਸ, ਉੱਥੋਂ ਚਾਲੂ ਹੋਈ।
ਲੰਗਰ ਦੀ ਪ੍ਰਥਾ। ਨਹੀਂ, ਕਿਰਤ ਦੀ ਗੱਲ, ਜਿਵੇਂ ਤੁਸੀਂ ਮਿਹਨਤ ਕਰ, ਤੁਸੀਂ ਕਹਿ ਰਹੇ ਹੋ ਕਿ ਮੇਰਾ ਮੁੰਡਾ ਤਾਂ ਇੰਗਲੈਂਡ ਹੈ, ਵਾਈਫ ਤੁਹਾਡੇ ਕਿਤੇ ਲੱਗੇ ਹੋਏ ਨੇ, ਉਹਨਾਂ ਦੀ ਆਪਣੀ ਮਿਹਨਤ ਹੈ, ਪਰ ਤੁਸੀਂ ਵੀ ਇਹ ਮਿਹਨਤ ਕਰਦੇ ਹੋ, ਰੋਜ਼ ਜਾਂਦੇ ਹੋ ਦੁਕਾਨਾਂ ਦੇ ਉੱਤੇ।
ਬਾਈ, ਉਹ ਆਪਣੀ ਮਿਹਨਤ ਕਰੇ।
ਆਹ ਗਰਮੀ ਦਾ ਮੌਸਮ ਹੈ, ਬਹੁਤ ਜ਼ਿਆਦਾ ਗਰਮੀ ਹੈ।
ਕੋਈ ਫਰਕ ਨਹੀਂ ਪੈਂਦਾ, ਅਸੀਂ ਹਿਲ ਚੁੱਕੇ। ਨਹਾਓ ਧੋਓ, ਖਾਓ ਪੀਓ, ਬਰਾਬਰ ਮਿਹਨਤ ਕਰੋ। ਇਸ ਤੋਂ ਹਲਕਾ ਫੁਲਕਾ ਕਿਹੜਾ ਕੰਮ?
ਅੱਜ ਕੱਲ੍ਹ ਵਾਲੇ ਮੁੰਡੇ ਘੱਟ ਕਰਦੇ ਨੇ ਨਾ।
ਨਹੀਂ, ਕਰਦੇ ਨੇ, ਆਪਣੀ ਜ਼ਿੰਦਗੀ ਬਰਬਾਦ ਕਰਨਗੇ। ਅਸੀਂ ਆਪਣੀ ਜ਼ਿੰਦਗੀ
ਤੁਸੀਂ ਨਹੀਂ ਕਦੇ ਸੋਚਿਆ ਵੀ ਬਾਹਰ ਚਲੇ ਜਾਈਏ?
ਹਾਂਜੀ।
ਕਦੇ ਮਨ ਚ ਆਇਆ ਕੈਨੇਡਾ, ਅਮਰੀਕਾ
ਚਾਚਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ। 100 ਦੀ ਆਫਟਰ ਗੱਲ ਉੱਥੇ ਹੀ ਜਾ ਗਿਰੇਗੀ। ਕੋਈ ਅਮੀਰ ਹੋਏ ਚਾਹੇ ਗਰੀਬ ਹੋਏ, ਇਸ ਸਮੇਂ ਪੈਸਾ ਪਰੇਸ਼ਾਨ ਕਰ ਰਿਹਾ, ਦੁਨੀਆ ਦੀ ਹਰ ਚੀਜ਼ ਤੁਹਾਨੂੰ ਅਵੇਲੇਬਲ ਹੋ ਜਾਏਗੀ ਐਟ ਅ ਟਾਈਮ, ਲੇਕਿਨ ਉਹਨੂੰ ਕੈਸ਼ ਕੌਣ ਕਰਾਏਗਾ? ਪੈਸਾ। ਫਿਰ ਉੱਥੇ ਹੀ ਆ ਜਾਂਦੀ ਕਹਾਣੀ। ਇਹ ਲੋਕ ਕਾਹੇ ਐਸੇ ਦੁਕਾਨਾਂ ਖੋਲ੍ਹਦੇ ਨੇ ਸਵੇਰ ਤੋਂ ਸ਼ਾਮ ਤੱਕ? ਜਿਹਦੇ ਕੋਲ ਧਨ ਹੈ ਉਹ ਵੀ ਰੋ ਰਿਹਾ, ਜਿਹਦੇ ਕੋਲ ਨਹੀਂ ਹੈ ਉਹ ਵੀ ਰੋ ਰਿਹਾ। ਬਈ ਦੁਕਾਨਦਾਰੀ ਐਸੀ ਚੀਜ਼, ਆਮ ਚੀਜ਼ ਹੈ ਕਿ ਇਹਦੀ ਬੰਦਿਆਂ ਦਾ ਟਾਈਮ ਪਾਸ ਹੋ ਜਾਂਦਾ ਹੈ, ਕੁਛ ਆਣਾ ਜਾਣਾ, ਭਰਾ ਮਿਲਦੇ ਨੇ, ਸਾਰਾ ਦਿਨ ਐਕਸਟੈਂਡ ਹੁੰਦਾ ਹੈ, ਫਿਰ ਉਹ ਕੁਛ ਮਿਲਦਾ ਵੀ ਹੈ, ਖਾਣਾ ਪੀਣਾ ਮਿਲ ਜਾਂਦਾ ਨਾਲ, ਵਧੀਆ ਵੀ
ਮਤਲਬ ਬੰਦਾ ਚੱਲਦਾ ਫਿਰਦਾ ਰਹਿੰਦਾ, ਚੰਗਾ ਰਹਿੰਦਾ।
ਇਹ ਚੱਲਦਾ ਫਿਰਨ ਦਾ ਮਤਲਬ ਪੈਸਾ ਵੀ ਤਾਂ ਹੋਣਾ ਚਾਹੀਦਾ ਨਾ, ਪੈਸਾ ਨਹੀਂ ਹੈ ਤਾਂ ਫਿਰ ਤੁਸੀਂ ਕਿਵੇਂ ਚੱਲੋਗੇ ਅੱਗੇ? ਇਹ ਚੱਕਰ ਹੁੰਦਾ ਰਾਜੇ।
ਹੋਰ ਕੋਈ ਗੱਲ ਨਹੀਂ। ਅਸੀਂ ਮੈਂ 28 ਜੇਲ੍ਹਾਂ ਕੱਟ ਚੁੱਕਾ।
ਕਿਹੜੀ ਕਿਹੜੀ ਫਿਲਮ, ਜਿਵੇਂ ਤੁਸੀਂ ਕਿਹਾ ਕਿ ਫਿਲਮਾਂ?
ਮੈਂ 28 ਜੇਲ੍ਹਾਂ ਕੱਟ ਚੁੱਕਾ। ਇਹ ਮਹੇਸ਼ ਨੂੰ ਮੈਂ ਉੜਾ ਉੜਾ ਕੇ ਫੇਕਿਆ ਸੀ। ਇਹ ਤੁਹਾਡਾ ਅੰਬਾਲਾ ਕੈਂਟ ਦਾ ਜੇਬ ਕਤਰਾ ਜਿਹੜਾ ਬਦਮਾਸ਼। ਟਾਂਡਾ ਮੈਂ ਕੱਟ ਚੁੱਕਾ। ਏਟਾ ਮੈਨਪੁਰੀ ਮੈਂ ਕੱਟੀ, ਕਾਨਪੁਰ 12 ਜੇਲ੍ਹਾਂ ਮੈਂ ਕੱਟੀਆਂ, ਪਟਿਆਲਾ ਕੱਟ ਚੁੱਕਾ ਚਾਰ ਵਾਰੀ।
ਜੇਲ੍ਹਾਂ?
ਹਾਂਜੀ।
ਕਿਹੜੇ ਕੇਸਾਂ 'ਚ?
ਕਿਹੜਾ ਪੁਲਿਸ ਵਾਲਾ ਜੋ ਮੈਨੂੰ ਨਹੀਂ ਜਾਣਦਾ ਬਾਬੂ ਜੀ? ਇਹ ਬਸ ਬਾਏਂ ਦਾਏਂ ਲੜਾਈ ਝਗੜੇ ਹੋਰ।
ਲੜਾਈ ਝਗੜੇ ਹੈ।
ਕੁੜੀਬਾਜੀ, ਕਿਆ ਕਰੀਏ ਹੁਣ, ਟਾਈਮ ਸੀ। 294 ਦੇ 12 ਕੇਸ ਨਿਕਲੇ ਮੇਰੇ ਤੋਂ। ਲੇਕਿਨ ਬੈਠੇ हैं, ਬੜੀ ਮਾਰਾਂ ਖਾਈ हैं, ਰਿਮਾਂਡ ਵੀ ਕੱਟੇ।
ਨਹੀਂ, ਫਿਲਮਾਂ।
ਦੇਹਰਾਦੂਨ ਮੇਰੀ ਟੌਪ ਦੇ ਬਦਮਾਸ਼ ਨਾਲ ਲੜਾਈ ਹੋ ਗਈ ਸੀ, ਨਿੱਕੂ ਨਾਲ।
ਬਦਮਾਸ਼ ਨਾਲ?
ਬਦਮਾਸ਼ ਨਾਲ। ਮੈਂ ਗਿਆ ਉੱਥੇ ਪਲਟਨ ਬਾਜ਼ਾਰ। ਦੇਹਰਾਦੂਨ ਗਏ ਹੋ ਤੁਸੀਂ?
ਨਹੀਂ, ਮੈਂ ਗਿਆ ਨਹੀਂ, ਹਾਂ।
ਪਲਟਨ ਬਾਜ਼ਾਰ ਗਾਂਧੀ ਦਰਵਾਜ਼ੇ ਥੱਲੇ ਲੜਾਈ ਹੋ ਗਈ, ਉਹਨੇ ਸਾਮਾਨ ਖੋਲ੍ਹਤਾ। ਮੈਂ ਕਿਹਾ ਤੇਰੇ ਜ਼ਿਆਦਾ ਰੰਗਬਾਜ਼ੀ ਹੈ। ਤਾਂ ਠੀਕ ਹੈ ਭਾਈ, ਤੁਹਾਨੂੰ ਦੱਸ ਦੇਣੇ ਕੌਣ। ਤੇ ਸ਼ਾਮੀ ਉਹ ਘਸੋਟਾ ਮਾਰਿਆ, ਪੁਲਿਸ ਆ ਗਈ, ਅੱਠ ਜੀਪਾਂ ਚੁੱਕ ਕੇ, ਉਹਦੀ ਚਲਦੀ, ਉੱਥੇ ਦਾ ਇਲਾਕਾ। ਉਹ ਕਹਿੰਦਾ ਮੰਨ ਗਏ ਯਾਰ, ਵਾਕਈ ਧਾਈ ਨੇ ਯਾਰ। ਚੁੱਕ ਕੇ ਅੰਦਰ ਕਰਤਾ, 15 ਦਿਨ ਰਿਮਾਂਡ ਹੀ ਕੱਟੇ ਅਸੀਂ। ਬੜੀ ਮਾਰ ਮਾਰੀ ਸਾਲਿਆਂ ਨੇ। ਉਹ ਪੁਲਿਸ ਵਾਲਿਆਂ ਨੇ ਤੁਹਾਡਾ ਉਹ ਕੀ ਨਾਮ ਹੁੰਦਾ ਹੈ, ਬਰਫ਼ ਦੀ ਸਿੱਲੀ ਤੇ ਲਟਾਇਆ, ਪੱਟੇ ਮਾਰੇ, ਬੇੜੀਆਂ ਪਾਤੀ ਸੀ ਨਾ ਸਾਨੂੰ। ਫਿਰ ਨਿੱਕੂ ਅੰਦਰ ਆਇਆ। ਉਹ ਕਹਿੰਦਾ इनकी जमानत करो, छोड़ो, इनका कोई है ही नहीं बाएं दाएं। ਮੈਂ ਕਿਹਾ ਤੂੰ ਬਾਹਰ ਮਿਲੀ ਨਾ ਮੈਨੂੰ ਕੋਈ ਜ਼ਿੰਦਗੀ। ਫਿਰ ਮੇਰਠ ਦੇ ਜਾਟਾਂ ਦੇ ਮੁਸਲਮਾਨਾਂ ਨੂੰ ਚੱਕ ਲਿੱਤਾ। ਖਤਮ ਕਰ। ਮੇਰਠ ਸ਼ਹਿਰ ਬੜਾ ਖਤਰਨਾਕ ਸ਼ਹਿਰ। ਇੱਕ ਸ਼ਹਿਰ ਹੈ ਯੂਪੀ ਦੇ ਅੰਦਰ, ਉੱਥੇ ਕਦੀ ਕਿਸੇ ਨੂੰ ਲੱਕੜੋ ਨਹੀਂ, ਜੋ ਕਹੇ ਬਾਬੂ ਜੀ, ਬਾਬੂ ਜੀ।
ਸ਼ਾਇਰੀ ਸੁਣੀ ਹੈ ਕਿਤੇ? ਸ਼ਾਇਰੀ ਸੁਣਦੇ ਹੋ?
ਯਾਰ ਚੱਕਣੇ ਹੁਣ ਨਹੀਂ ਪੈਂਦੇ ਬਾਬੂ ਜੀ, ਨਿਕਲ ਚੁੱਕੇ ਆ ਇਸ ਕੰਮਾਂ ਤੋਂ ਹੁਣ ਸਾਡੇ।
ਨਹੀਂ ਸੁਣਦੇ ਹੁਣ? ਨਹੀਂ, ਫਿਲਮ ਕਿਹੜੀ ਤੁਹਾਡੇ ਸਮੇਂ ਦੀ ਫਿਲਮ ਜਿਹੜੀ ਸਭ ਤੋਂ ਵਧੀਆ ਤੁਹਾਨੂੰ ਲੱਗਦੀ ਹੈ?
ਪਹਿਲੇ ਮੇਰੀ ਗੱਲ ਫਾਲੋ ਕਰੋ। ਹਾਂਜੀ?
ਜਿਹੜੀ ਤੁਹਾਡੇ ਸਮੇਂ ਦੀ, ਜਿਵੇਂ ਤੁਸੀਂ ਕਹਿੰਦੇ ਬਹੁਤ ਸਾਰੇ ਫਿਲਮੀ ਹਸਤੀਆਂ ਨੂੰ ਮਿਲੇ ਹੋ, ਉਹਨਾਂ ਦੇ ਸਾਰੇ ਬੰਗਲੇ ਜਾਣਦੇ ਹੋ।
ਮੈਨੂੰ ਤੇ ਇੱਕੋ ਹੀਰੋ ਟੌਪ ਦਾ ਲੱਗਦਾ ਸੀ। ਵਿਨੋਦ ਖੰਨਾ।
ਵਿਨੋਦ ਖੰਨਾ। ਕਿਹੜੀ ਫਿਲਮ ਵਧੀਆ ਲੱਗਦੀ ਸੀ ਉਹਦੀ?
ਵਿਨੋਦ ਖੰਨਾ ਦੀ ਰੁਕ ਜਾਨਾ ਨਹੀਂ, ਕਭੀ ਹਾਰ ਕੇ ਹੈ, ਉਹ ਪਤਾ ਨਹੀਂ ਕਿਹੜੀ ਪਿਕਚਰ ਦਾ ਗਾਣਾ, ਮੈਨੂੰ ਯਾਦ ਨਹੀਂ ਆ ਰਿਹਾ। ਚਾਚਾ ਜੀ, ਕੋਈ ਪਿਕਚਰ ਦਿਓਗੇ, ਤੁਹਾਡੀ ਅੱਖਾਂ ਚੋਂ ਹੰਝੂ ਆ ਜਾਣਗੇ।
ਉਹ ਵਾਲੀ ਪਿਕਚਰ?
ਹਾਂ ਬਾਊ ਜੀ, ਕਿਹੜੀ ਪਿਕਚਰ ਦਾ ਹੈ?
ਨਹੀਂ, ਯਾਦ ਨਹੀਂ ਹੋਣੀ
ਦੀ ਚੀਟ, ਪਤਾ ਨਹੀਂ ਕਿਆ ਸੀ, ਐਵੇਂ ਨਾਂ ਸੀ। ਬੜਾ ਸੀਰੀਅਸ ਰੋਲ ਸੀ ਉਹਦਾ, ਚਸ਼ਮਾ ਪਾਉਂਦਾ ਸੀ। ਉਹ ਚਲਾ ਗਿਆ ਗਰੀਬ।
ਵਿਨੋਦ ਖੰਨੇ ਦੀਆਂ ਸਾਰੀਆਂ ਫਿਲਮਾਂ
ਵਿਨੋਦ ਮਹਿਰਾ ਵੀ ਚਲਾ ਗਿਆ, ਵਿਨੋਦ ਖੰਨਾ ਵੀ ਚਲਾ ਗਿਆ।
ਕਟੀ ਪਤੰਗ ਦੇਖੀ ਹੈ?
ਅਰੇ ਕਟੀ ਪਤੰਗ ਕਿਆ ਯਾਰ, ਰਾਜੇਸ਼ ਖੰਨਾ ਦੀ ਪਿਕਚਰ ਸੀ, ਕਿਆ ਯਾਰ।
ਹੈਂ? ਖੂਬਸੂਰਤ ਪਿਕਚਰ ਸੀ।
ਬੜੇ ਖੂਬਸੂਰਤ ਗਾਣੇ ਸੀ ਯਾਰ। ਹਾਂ।
ਅੱਜ ਵਾਲੀਆਂ ਫਿਲਮਾਂ ਤੇ ਪਹਿਲਾਂ ਵਾਲੀਆਂ ਫਿਲਮਾਂ 'ਚ ਫਰਕ ਹੈ?
ਪਹਿਲੇ ਦੀ ਫਿਲਮਾਂ ਬੰਬ ਹੁੰਦੀਆਂ ਨੇ, ਅੱਜ ਦੀ ਕੀ ਫਿਲਮਾਂ ਨੇ? ਇਹ ਤਾਂ ਖਾਲੀ ਫਾਰਮੈਲਿਟੀ ਹੈ।
ਲੜਾਈ ਝਗੜੇ ਜ਼ਿਆਦੇ ਨੇ ਇਹ 'ਚ।
ਉਹ ਲੜਾਈ ਝਗੜੇ ਵਾਲੀ ਪਿਕਚਰਾਂ ਅਸੀਂ ਨਹੀਂ ਪਸੰਦ ਕਰਦੇ। ਤੁਸੀਂ ਧਮਕੀ ਪਿਕਚਰ ਦੇਖੀ, ਧਮਕੀ?
ਧਮਕੀ, ਹਾਂ, ਦੇਖੀ ਹੈ।
ਉਹ ਕਿਵੇਂ ਸ਼ੇਟੀ ਤੇ ਮਾਰਦਾ ਧਰਮਿੰਦਰ ਭੌਂ ਭੌਂ ਕਰਕੇ, ਉਹ ਪਿਕਚਰਾਂ ਹੁੰਦੀਆਂ।
ਉਹ ਪਿਕਚਰਾਂ।
ਹੋਰ ਕੀ ਹੈ, ਕੋਈ ਜ਼ਿੰਦਗੀ ਹੈ ਯਾਰ?
ਰੋਮਾਂਸ ਵੀ ਹੁੰਦਾ ਸੀਗਾ, ਮਾਰ ਧਾੜ ਵੀ ਹੁੰਦੀ
ਚਾਚਾ ਜੀ, ਟੌਪ ਦਾ ਬਦਮਾਸ਼ ਸੀ ਆਪਣੇ ਟਾਈਮ ਦਾ ਸ਼ੇਟੀ। ਸ਼ੇਟੀ ਸਾਡੀ ਜਾਤ ਦਾ ਸੀ। ਲੇਕਿਨ ਉਹ ਟਕਲਾ ਰਹਿੰਦਾ ਸੀ ਉੱਪਰੋਂ। ਅੱਛਾ। ਤੁਹਾਡੀ ਬਰਾਦਰੀ ਦਾ ਸੀ, ਮੋਨਾ ਪੰਜਾਬੀ। ਉਹ ਹੋ ਗਿਆ, ਮਹਿੰਦਰ ਕਪੂਰ ਹੋ ਗਿਆ, ਇਹ ਟੌਪ ਦੇ ਗਾਇਕ ਸੀ।
ਮਹਿੰਦਰ ਕਪੂਰ, ਕਿਆ ਬਾਤ ਹੈ।
ਕਿਆ!
ਮਹਿੰਦਰ ਕਪੂਰ ਹੋਣਾਂ ਨੇ ਸ਼ਿਵ ਕੁਮਾਰ ਨੂੰ ਵੀ ਗਾਇਆ।
ਹੈ ਜੀ?
ਸ਼ਿਵ ਕੁਮਾਰ ਬਟਾਲਵੀ ਨੂੰ ਵੀ ਗਾਇਆ।
ਉਹ ਇਹ ਤਾਂ ਸਭ ਹੁਣ ਤੇ ਗੁਰਦਾਸ ਮਾਨ ਦੇਖ ਲਓ, ਇਹ ਵੀ ਵਿਚਾਰਾ ਬੁੱਢਾ ਹੋ ਗਿਆ ਹੁਣ। ਐਸਾ ਮੇਰੇ ਖਿਆਲ ਨਾਲ ਗੁਰਦਾਸ ਮਾਨ ਦੀ 67 ਸਾਲ ਦੀ ਉਮਰ ਹੋ ਗਈ।
ਹਾਂ, ਹੋਊਗੀ।
ਕਿੰਨੇ ਗਾਇਕ ਗਾਣੇ ਗਾਏ, ਹੁਣ ਆਰਾਮ ਕਰਦਾ। ਅੱਜ ਭਗਵੰਤ ਸਿੰਘ ਮਾਨ ਆਇਆ ਨਾ ਉੱਥੇ ਪਟਿਆਲੇ।
ਅੱਜ ਆਇਆ?
ਦੇ ਹੂੰ ਦੇ ਹੂੰ, ਜੀਪਾਂ ਦੇ ਉੱਪਰ ਜੀਪਾਂ। ਮੈਂ ਕਿਹਾ ਕੌਣ ਆ ਗਿਆ ਯਾਰ?
ਉਹ ਤਾਂ ਕਹਿੰਦੇ ਜੀਪਾਂ ਲੈ ਕੇ ਨਹੀਂ ਜਾਣੀਆਂ।
ਇਹ ਚੱਕਰ ਪਤਾ ਕੀ, ਹੁਣ ਇਲੈਕਸ਼ਨ ਆ ਰਹੇ ਨਾ। ਇਹ ਵੋਟ ਖਿੱਚੇ, ਨਵਾਂ ਚਿਹਰਾ ਆਏਗਾ ਕੋਈ ਓਦੀ ਮੋਦੀ ਜਾਂ ਯੋਗੀ ਨਹੀਂ ਆਂਦੇ ਐਕਟਿਵ।
ਨਹੀਂ, ਭਗਵੰਤ ਮਾਨ
ਭਗਵੰਤ ਸਿੰਘ ਮਾਨ ਦੀ ਉਮੀਦ ਤੇ ਹੈ, ਲੇਕਿਨ ਮੈਨੂੰ ਉਮੀਦ ਨਹੀਂ, ਇਹ ਰਾਣੀ ਜਿੱਤ ਜਾਏਗੀ।
ਨਹੀਂ, ਰਾਣੀ ਤੇ ਫਿਰ ਮੋਦੀ ਵਾਲੇ ਪਲੜੇ 'ਚ ਆ।
ਉਹ ਤੇ ਜਿੱਥੇ ਵੀ ਇਹ ਜਿੱਤੇਗੀ ਤੇ।
ਜਿੱਤੇਗੀ ਰਾਣੀ?
ਬਿਲਕੁਲ ਜਿੱਤੇਗੀ।
ਡਾਕਟਰ ਗਾਂਧੀ?
ਹੈ ਜੀ?
ਗਾਂਧੀ ਡਾਕਟਰ।
ਹਾਂ, ਉਹਦੀ ਉਮੀਦ ਹੈ ਗਾਂਧੀ ਦੀ, ਤੁਹਾਡਾ ਅੰਨਾ ਬੰਨਾ ਚੌਕ। ਉਹਦੀ ਉਮੀਦ ਹੈ। ਉਹ ਬੁੱਢੇ ਦੀ ਹਾਲੀ ਪਰਸੋਂ ਮਿਲਿਆ, ਮੇਰੇ ਨਾਲ ਹੱਥ ਮਿਲਾਇਆ।
ਹੱਥ ਮਿਲਾਇਆ ਸੀ?
ਹੋਰ ਕੀ।
ਹਾਂ।
ਮੈਂ ਦੱਸਣਾ ਮੈਂ ਕਿੱਥੇ ਮਿਲਿਆ ਮੇਰੇ ਨਾਲ। ਦੋ ਪਾਰਕਾਂ ਹਨ।
ਹਾਂ ਹਾਂ।
ਦੋ ਪਾਰਕਾਂ ਦੇ ਮੈਂ ਰਾਤੀ 11, 11:30 ਵਜੇ ਬੈਨਰ ਲਗਾਉਣ ਆਏ ਸੀ।
ਉੱਥੇ ਮਿਲੇ?
ਉਹ ਜਿਹੜੇ ਹੱਥ ਪੰਜੇ ਦੇ। ਤੇ ਉੱਥੇ ਮੇਰੇ ਨਾਲ ਹੀ ਮਿਲਿਆ, ਕਹਿੰਦਾ ਪੁੱਤਰ ਕੋਈ ਪ੍ਰੋਬਲਮ ਹੋਏ ਤੇ ਆ ਜਾਇਆ ਕਰ।
ਨਹੀਂ, ਮੋਦੀ ਦਾ ਚਾਂਸ ਨਹੀਂ ਲੱਗਦਾ ਫਿਰ?
ਅਰੇ ਛੋੜੋ ਬਾਬੂ ਜੀ, ਬੁੱਢਾ ਹੋ ਗਿਆ ਹੁਣ, ਕਿਆ ਉਹਦੀ ਦਮ ਕੀ ਹੈ? ਜਿਵੇਂ ਕਹਿੰਦੇ ਨਹੀਂ ਮਹਾਤਮਾ ਗਾਂਧੀ, ਲੱਕੜੀ ਦਾ ਸਹਾਰਾ। ਉਹ ਕਿੰਨਾ ਪਰੇਸ਼ਾਨ ਹੋਏਗਾ, ਐਸਟਾਨਿਸ ਹੋ ਜਾਊਗਾ ਉਹ, ਹੁਣ ਉਹਦੀ ਤਾਕਤ ਹੀ ਨਹੀਂ ਰਹੇਗੀ। 74 75 ਸਾਲ ਦੀ ਉਮਰ ਹੈ ਉਹਦੀ, ਗੁਜਰਾਤ ਦਾ ਰਹਿਣ ਵਾਲਾ। ਤੇ ਹੁਣ ਉਹ ਮੈਨੂੰ ਉਮੀਦ ਨਹੀਂ ਉਹਨੂੰ ਆਉਣ ਦੀ। ਅਗਰ ਆਏਗਾ ਤਾਂ ਫਿਰ ਉਹ ਇਸਤੀਫਾ ਦੇ ਦੇ।
ਅੱਛਾ, ਇਹਦੇ ਬਾਰੇ ਦੱਸ ਦਿਓ, ਜਿਵੇਂ ਤੁਸੀਂ ਆ ਕੇ ਦੱਸ ਰਹੇ ਸੀ ਆ ਫਲਾਣਾ ਫਲਾਣਾ।
ਬਾਬੂ ਜੀ, ਇੱਕ ਬੱਤੀ ਇਹਦੀ ਤੁਸੀਂ ਜਲਾ ਕੇ ਦੇਖੋ ਜਦ ਤੁਹਾਡੀ ਰੂਹ ਹਰੀ ਕਰ ਦੇਗੀ।
ਕੇਵੜਾ, ਕੇਵੜਾ ਹੈ?
ਕੇਵੜਾ। ਕੇਵੜਾ ਮਿਲੇਗੀ ਨਹੀਂ, ਪੂਰਾ ਵਰਲਡ ਘੁੰਮੋ, ਜਲਦੀ ਨਹੀਂ ਮਿਲਦੀ। ਇਹ ਮਿਠਾਈਆਂ ਦੇ ਉੱਪਰ ਪਾਇਆ ਜਾਂਦਾ ਹੈ। ਤੇ ਬਾਕੀ ਸਭ ਰਜਨੀਗੰਧਾ ਵੀ ਨਵੀਂ ਹੈ, ਚੰਦਨ ਦੇ ਚੰਦਨ ਹੁੰਦੀ ਹੈ, ਗੁਲਾਬ ਗੁਲਾਬ। ਅੱਛਾ, ਇਹ ਜੈਡ ਬਲੈਕ ਦੀ ਓਰੀਜਨਲ ਤੋਂ ਥੋੜੀ ਜਲਾਓਗੇ, ਵਟ ਕੇ ਮਜ਼ਾ ਕਰਾ ਦੇਗੀ। ਸਾਡਾ ਦਿੱਤਾ ਹੋਇਆ ਮਾਲ ਵੀ ਸਹੀ ਹੈ, ਇਹ ਲਾਲ ਤੁਹਾਡਾ ਹੋਟਲ ਵਾਲਾ। ਮੇਰੇ ਕੋਲ ਹਰ ਮਹੀਨੇ 500 ਰੁਪਏ, ਅੱਜ ਹੀ ਦੇ ਕੇ ਆਇਆ 250 ਦਾ ਮਾਲ।
ਅੱਜ ਵੀ ਹੈ?
ਸਭ ਨਾਲ ਬ੍ਰੈਡ ਵੀ ਖਵਾਈ ਹੋਈ।
ਜਿਵੇਂ ਤੁਸੀਂ ਬੜੀਆਂ ਗੱਲਾਂ ਘੈਂਟ ਘੈਂਟ ਸੁਣਾਉਂਦੇ ਹੋ, ਅਕਸਰ ਬਿਠਾ ਵੀ ਲੈਂਦੇ ਦੁਕਾਨਦਾਰ ਜਿਹਦੇ ਕੋਲੇ ਜਾਂਦੇ ਹੋ ਵੀ ਯਾਰ ਆਇਆ ਆਓ ਅੰਕਲ ਜੀ, ਗੱਲਾਂ ਸੁਣਾਓ।
ਬਾਬੂ ਜੀ, ਆਪਾਂ ਤੇ ਹੁਣ ਤੁਸੀਂ ਜਿਵੇਂ ਤੁਹਾਡੇ ਤਾਂ ਪ੍ਰੇਮੀ ਬੰਦਾ ਹੀ ਮੈਂ ਨਹੀਂ ਦੇਖਿਆ। ਹੁਣ ਤੁਸੀਂ ਜਿਵੇਂ ਬਿਠਾ ਲਿੱਤਾ ਤੇ ਬਹਿ ਜਾਂਦੇ। ਬਾਬੂ ਜੀ, ਇਹ ਕੀ ਨਾਲ ਲੱਗਿਆ ਹੋਇਆ?
ਇਹ ਤੁਹਾਡੀ ਆਵਾਜ਼ ਆ ਰਹੀ ਹੈ ਇੱਧਰ ਕੈਮਰੇ 'ਚ।
ਅੱਛਾ।
ਹਾਂ, ਰਿਕਾਰਡ ਹੋ ਰਹੀ ਹੈ ਤੁਹਾਡੀ ਆਵਾਜ਼।
ਤੇ ਮੈਨੂੰ ਹੁਣ ਛੋੜੋ ਨਾ, ਮੈਂ ਦੁਕਾਨਦਾਰੀ ਕਰਨੀ ਹੈ।
ਕੀ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਆਏ। ਬਿਲਕੁਲ ਜੀ, ਇਹ ਦਿਲਦਾਰ ਬੰਦੇ ਨੇ ਸੇਠੀ ਸਾਹਿਬ, ਅੱਜ ਸਾਡੇ ਕੋਲੇ ਆਏ, ਇਹਨਾਂ ਨਾਲ ਗੱਲਬਾਤ ਕੀਤੀ।